ਔਖੀਆਂ ਘਾਟੀਆਂ ਹੋਣ, ਜਿਸ ਪਿਆਰੇ ਸਿਉ ਨੇਹੁ ਤਿਸ ਆਗੇ ਮਰ ਚੱਲੀਏ। ਧ੍ਰਿਗ ਜੀਵਨ ਸੰਸਾਰ ਤਾਂ ਕੇ ਪਾਛੇ ਜੀਵਣਾ। ਕਿ ਆਪਣੇ ਪਿਆਰੇ ਦੇ ਨਾਲੋਂ ਵਿਛੜ ਕੇ ਕਿਉਂ ਜਿਉਣਾ, ਉਹਦੇ ਨਾਲ ਤਾਂ ਮਰੇ ਚੰਗੇ, ਨਹੀਂ ਰਹਿ ਹੁੰਦਾ। ਵਿਛੋੜਾ ਸੁਣੇ ਦੁੱਖ ਬਿਨ ਡਿਠੇ ਮਰਿਓ, ਬਾਝ ਪਿਆਰੇ ਆਪਣੇ ਵਿਰਹੀ ਨਾ ਦੇ ਰੋਧ। ਕਿ ਜਿਸ ਹੁਣ ਸਭ ਤੋਂ ਵੱਡਾ ਜੋ ਪਿਆਰਾ ਹੈ ਕਿ ਜਿਹ ਤੋਂ ਸਾਰੇ ਸੁੱਖ ਮਿਲਣੇ ਹੈ, ਕੇਵਲ ਤੋਂ ਕੇਵਲ ਇੱਕੋ ਇੱਕ ਪਰਮਾਤਮਾ ਹੈ। ਹੁਣ ਉਹਦੇ ਨਾਲ ਮਿਲਣ ਦੀ ਖਾਤਰ ਕਿ ਇਹ ਆਤਮਾ ਜਨਮਾਂ ਜਨਮਾਂ ਤੋਂ ਯਤਨਸ਼ੀਲ ਹੈ, ਪਰ ਇਹਦੇ ਯਤਨਾਂ ਨੂੰ ਜੋ ਕਹਿੰਦੇ ਫਲ ਲੱਗਣਾ ਸ਼ੁਰੂ ਹੋਏ ਆ, ਬੁਰ ਲੱਗਣੇ ਸ਼ੁਰੂ ਹੋਏ, ਫੁੱਲ ਆਉਣਗੇ, ਉਹ ਕੇਵਲ ਤੋਂ ਕੇਵਲ ਇੱਕ ਮਨੁੱਖਾ ਦੇਹੀ ਵਿੱਚ ਆ ਕੇ ਲੱਗਦੇ ਆ। ਕਿ ਜਦੋਂ ਇਹ ਆਤਮਾ ਇਸ ਘਰ ਵਿੱਚ ਆ ਜਾਂਦੀ ਹੈ ਜਿਸ ਨੂੰ ਮਨੁੱਖ ਕਿਹਾ ਜਾਂਦਾ, ਕੇਵਲ ਤੋਂ ਕੇਵਲ ਇਸ ਘਰ ਵਿੱਚ ਰਹਿ ਕੇ ਹੀ ਇਹ ਆਪਣਾ ਮੁਕਾਮ ਹਾਸਲ ਕਰ ਸਕਦੀ ਹੈ। ਪਰ ਜਿਉਂ ਹੀ ਇਹ ਮਨੁੱਖ ਸਰੀਰ ਨੂੰ ਧਾਰਨ ਕਰਦੀ ਹੈ, ਇਸ ਸਰੀਰ ਦੇ ਵਿੱਚ ਬੈਠਾ ਮਨ ਨਾ ਉਹ ਇਸ ਆਤਮਾ ਨੂੰ ਨਾਮ ਤੋਂ ਖਾਲੀ ਵੀ ਕਰ ਸਕਦਾ ਤੇ ਭਰ ਵੀ ਸਕਦਾ। ਜਿਹੜਾ ਮਨ ਗੁਰੂ ਦੇ ਚਰਨਾਂ ਵਿੱਚ ਲੱਗਿਆ ਹੋਇਆ ਉਹ ਤਾਂ ਹਮੇਸ਼ਾ ਸੱਤ ਦੀ ਕਮਾਈ ਕਰਦਾ, ਨਾਮ ਦੀ ਕਮਾਈ ਕਰਦਾ, ਸਿਮਰਨ ਦੀ ਕਮਾਈ ਕਰਦਾ, ਭਜਨ ਬੰਦਗੀ ਸੇਵਾ ਸਿਮਰਨ ਇਹ ਕਮਾਈ ਦੇ ਵਿੱਚ ਹਰ ਪਲ ਰੁੱਝਿਆ ਰਹਿੰਦਾ। ਉਸ ਨੂੰ ਕੇਵਲ ਤੋਂ ਕੇਵਲ ਇੱਕੋ ਇੱਕ ਗੱਲ ਹਮੇਸ਼ਾ ਹੀ ਆਪਣੇ ਹਿਰਦੇ ਵਿੱਚ ਰੱਖਣੀ ਹੁੰਦੀ ਹੈ, ਯਾਦ ਰੱਖਦਾ ਹੈ ਕਿ ਭਾਈ ਇਹ ਤੇਰੀ ਅਵਸਰ, ਇਹ ਤੇਰੀ ਵਾਰ, ਘਟ ਭੀਤਰ ਤੂੰ ਦੇਖ ਵਿਚਾਰ।
ਕਿ ਇਹੀ ਇੱਕ ਮੌਕਾ ਹੈ, ਇਹੀ ਇੱਕ ਚਾਂਸ ਹੈ ਕਿ ਜਦੋਂ ਤੂੰ ਆਪਣੇ ਪ੍ਰੀਤਮ ਪਿਆਰੇ ਵਾਹਿਗੁਰੂ ਨਿਰੰਕਾਰ, ਜੋ ਸਰਬ ਸੁੱਖਾਂ ਦਾ ਦਾਤਾ ਹੈ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾਂ ਕੇ ਵਸ ਹੈ ਕਾਮ ਦੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਪਰ ਐਸਾ ਵੀ ਇੱਕ ਮਨ ਹੈ ਸਰੀਰ ਦੇ ਵਿੱਚ। ਇਹ ਤਾਂ ਧਰਮੀ ਮਨ ਦੀ ਗੱਲ ਹੋ ਗਈ ਨਾ, ਕਿ ਜਿਹਦਾ ਮਨ ਧਰਮੀ ਹੈ। ਮਨ ਦਾ ਧਰਮੀ ਹੋਣਾ ਜ਼ਰੂਰੀ ਹੈ, ਸਰੀਰ ਦਾ ਨਹੀਂ ਹੈ। ਸਰੀਰ ਨੂੰ ਅਸੀਂ ਦਿਖਾਵੇ ਵਿੱਚ ਲਿਆਉਂਦੇ ਹਾਂ ਕਿ ਕਿਸੇ ਭੇਖ ਵਿੱਚ ਲਿਆਉਂਦੇ ਹਾਂ, ਅਸਲ ਇਹਦਾ ਪ੍ਰਮਾਤਮਾ ਨਾਲ ਕੋਈ ਵੀ ਨਹੀਂ ਸੰਬੰਧ। ਕਿ ਜੋ ਅਸੀਂ ਤਨ ਤੇ ਭੇਖ ਧਾਰਦੇ ਹਾਂ, ਇਹ ਤਾਂ ਸਾਡੀ ਜਗਤ ਦੇ ਵਿੱਚ ਪਹਿਚਾਣ ਹੈ ਕਿ ਇਸ ਸੰਸਾਰ ਵਿੱਚ ਸਾਡੀ ਪਹਿਚਾਣ ਆ, ਦਾੜ੍ਹੀ ਕੇਸ ਹੈ, ਦਸਤਾਰ ਸਜੀ ਹੋਈ ਹੈ, ਕਕਾਰ ਪਹਿਨੇ ਹੋਏ, ਕਿ ਗੁਰੂ ਦੇ ਸਿੱਖ ਹੈ, ਖਾਲਸੇ ਹੈ ਬਈ। ਭਾਵ ਇਹ ਧਾਰਮਿਕ ਵਿੱਦਿਆ, ਧਾਰਮਿਕ ਗਿਆਨ ਕਿ ਬ੍ਰਹਮਾਨੰਦ ਜਿਹਨੂੰ ਕਹਿੰਦੇ ਹੈ, ਕਿ ਪਰਮਾਰਥ ਦੀ ਜੋ ਧਾਰਮਿਕ ਵਿੱਦਿਆ ਹੈ, ਇਹ ਇਸ ਸਕੂਲ ਚੋਂ ਪੜ੍ਹਦੇ ਆ ਜਿਹੜਾ ਗੁਰੂ ਨਾਨਕ ਸਾਹਿਬ ਨੇ ਚਲਾਇਆ। ਹੁਣ ਕਿੰਨੇ ਸਕੂਲ ਹੁੰਦੇ ਆ ਸੰਸਾਰ ਦੇ ਵਿੱਚ, ਅਲੱਗ-ਅਲੱਗ ਸਕੂਲ, ਕਾਲਜ, ਯੂਨੀਵਰਸਿਟੀਆਂ, ਕਿ ਉਹਨਾਂ ਦੇ ਅਲੱਗ-ਅਲੱਗ ਨਾਂ ਹੁੰਦੇ ਆ, ਉਹਨਾਂ ਦੇ ਪਹਿਨਣ ਦੇ ਵਸਤਰ ਵਗੈਰਾ ਵੀ ਅਲੱਗ ਹੋਣਗੇ। ਆਪਾਂ ਵੀ ਦੇਖਦੇ ਹਾਂ ਕਿ ਕਿਸੇ ਸਕੂਲ ਦੀ ਵਰਦੀ ਜੋ ਉਹ ਅਲੱਗ ਕਲਰ ਦੀ ਹੈ, ਦੂਸਰੇ ਦੀ ਅਲੱਗ ਕਲਰ ਦੀ ਹੈ, ਪਰ ਪੜ੍ਹਾਇਆ ਜਾਂਦਾ ਉੱਥੇ। ਕਿਸੇ ਸਕੂਲ ਦੇ ਵਿੱਚ ਕੋਈ ਹਾਈ ਸਟੈਂਡਰਡ ਦੀ ਪੜ੍ਹਾਈ ਪੜ੍ਹਾਈ ਜਾਂਦੀ ਹੈ। ਭਾਵ ਜਿਸ ਤਰ੍ਹਾਂ ਦਾ ਤੁਸੀਂ ਖਰਚਾ ਕਰਦੇ ਹੋ, ਉਸੇ ਤਰ੍ਹਾਂ ਦੀ ਪੜ੍ਹਾਈ ਮਿਲਦੀ ਹੈ। ਪੜ੍ਹਾਈ ਦਿੰਦੇ ਆ, ਚਾਹੇ ਥੋੜ੍ਹੀ ਹੈ ਭਾਵੇਂ ਬਹੁਤੀ ਹੈ, ਕਿਉਂਕਿ ਉਹਦੇ ਵਿੱਚ ਸੰਸਾਰਕ ਗਿਆਨ ਹੁੰਦਾ। ਉਸੇ ਤਰ੍ਹਾਂ ਹੀ ਭਾਵੇਂ ਤੂੰ ਹਿੰਦੂ ਆ, ਭਾਵੇਂ ਸਿੱਖ ਆ, ਮੁਸਲਮਾਨ ਆ, ਜਿਹੜੇ ਮਰਜ਼ੀ ਵਸਤਰਾਂ ਦੇ ਵਿੱਚ ਹੋਵੇਂਗਾ, ਬਾਹਰੀ ਵਸਤਰ ਤਾਂ ਕੇਵਲ ਤੋਂ ਕੇਵਲ ਤੈਨੂੰ ਇਹ ਦਰਸਾਉਂਦੇ ਆ ਤੂੰ ਸਿੱਖ ਹੈ, ਤੂੰ ਹਿੰਦੂ ਹੈ, ਤੂੰ ਮੁਸਲਮਾਨ ਹੈ। ਇਹ ਤਾਂ ਸੰਸਾਰ ਦੀ ਗੱਲ ਹੋ ਗਈ ਨਾ। ਪਰ ਉੱਥੇ ਤਾਂ ਕੇਵਲ ਤੋਂ ਕੇਵਲ ਤੇਰਾ ਮਨ ਦੇਖਿਆ ਜਾਂਦਾ ਕਿ ਤੇਰਾ ਮਨ ਕਿੰਨਾ ਕੁ ਸਾਫ਼ ਹੈ, ਕਿੰਨਾ ਕੁ ਸ਼ੁੱਧ ਹੈ, ਵੀ ਇਹ ਔਗਣਾਂ ਤੋਂ ਖਾਲੀ ਹੈ ਜਾਂ ਭਰਿਆ ਹੋਇਆ। ਜੇ ਔਗਣਾਂ ਨਾਲ ਮਨ ਭਰਿਆ ਹੋਵੇ, ਬਾਹਰੀ ਵਸਤਰ ਨੇ ਤੇਰਾ ਕੀ ਕਰਨਾ? ਕੁਛ ਵੀ ਨਹੀਂ ਕਰਨਾ ਬਈ। ਇਹਨੂੰ ਤੂੰ ਪਹਿਨ ਜਾਂ ਨਾ ਪਹਿਨ, ਗੱਲ ਅੰਦਰ ਵਾਲੇ ਗਿਆਨ ਦੀ ਹੁੰਦੀ ਹੈ ਕਿ ਜੋ ਅੰਦਰ ਤੇਰੇ ਗਿਆਨ ਹੈ ਨਾ, ਉਹ ਪਰਮਾਰਥ ਦਾ, ਜੋ ਪਰਮਾਤਮਾ ਦਾ ਗਿਆਨ ਹੈ, ਗੁਰੂ ਨਾਨਕ ਸਾਹਿਬ ਜੀ ਨੇ ਤੈਨੂੰ ਬਖਸ਼ਿਸ਼ ਕੀਤਾ, ਮਿਹਰ ਕੀਤੀ ਹੈ, ਉਸ ਗਿਆਨ ਨੂੰ ਆਪ ਨੇ ਗ੍ਰਹਿਣ ਕੀਤਾ। ਕੀ ਤੂੰ ਉਸ ਗ੍ਰਹਿਣ ਕੀਤੇ ਗਿਆਨ ਦੇ ਸਦਕਾ ਆਪਣੇ ਮਨ ਨੂੰ ਸ਼ੁੱਧ ਕੀਤਾ, ਮਨ ਨੂੰ ਸਾਫ਼ ਕੀਤਾ? ਗੱਲ ਤਾਂ ਸਾਰੀ ਆਉਂਦੀ ਹੈ ਮਨ ਦੀ ਹੋਈ, ਮਨ ਦੇ ਮਿਲਿਆਂ, ਮਨ ਦੇ ਸਾਫ਼ ਕੀਤਿਆਂ। ਭਗਤ ਕਬੀਰ ਜੀ ਫਰਮਾਨ ਕਰਦੇ, ਕਹਿੰਦੇ ਤੂੰ ਮਨ ਨੂੰ ਸਾਫ਼ ਕਰ। ਕਹਿੰਦੇ ਜੇ ਤੂੰ ਮਨ ਨੂੰ ਇਸ ਤਰ੍ਹਾਂ ਸਾਫ਼ ਕਰ ਲਵੇਂ, ਕਿਸ ਤਰ੍ਹਾਂ? ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ। ਗੰਗਾ ਦਾ ਜੋ ਜਲ ਹੈ ਉਹ ਸ਼ੁੱਧ ਹੈ, ਉਹਦੇ ਵਿੱਚ ਰਸਾਇਣਿਕ ਪਦਾਰਥ ਹੋਣਗੇ, ਕਿਸ ਤਰ੍ਹਾਂ ਅਲੱਗ-ਅਲੱਗ ਉਹਦੇ ਵਿਸ਼ੇ ਨੇ ਭਾਈ, ਕੋਈ ਕਿਸ ਤਰ੍ਹਾਂ ਮੰਨਦਾ ਹੈ, ਕੋਈ ਕਿਸ ਤਰ੍ਹਾਂ ਮੰਨਦਾ ਹੈ। ਕਿ ਜਿਨ੍ਹਾਂ ਗ੍ਰੰਥਾਂ ਦੇ ਵਿੱਚ ਇਹ ਗੱਲ ਲਿਖੀ ਹੋਈ ਹੈ ਕਿ ਜਦ ਤੱਕ ਤੇਰਾ ਮਨ ਸਾਫ਼ ਨਹੀਂ ਹੁੰਦਾ, ਮਨ ਹੁੰਦਾ ਹੈ ਗੁਰੂ ਦੇ ਗਿਆਨ ਸਦਕਾ ਸਾਫ਼, ਤਦ ਤੱਕ ਤੇਰਾ ਪਾਰ ਉਤਾਰਾ ਨਹੀਂ। ਤੇ ਉਸੇ ਧਰਮ ਦੇ ਵਿੱਚ ਹੀ ਲੋਕ ਗੰਗਾ ਵਿੱਚ ਇਸ਼ਨਾਨ ਕਰਨ ਨੂੰ ਇਹ ਸਮਝਦੇ ਹੈ ਕਿ ਪਾਪ ਧੋਤੇ ਜਾਂਦੇ ਆ। ਤੇ ਕਈ ਵਾਰ ਸੋਚੀਦਾ ਪਾਪ ਕਰਦੇ ਇਸ ਲਈ ਜ਼ਿਆਦਾ ਨਹੀਂ ਬਈ ਕਿ ਇਹਨਾਂ ਦੇ ਅੰਦਰ ਜੋ ਪਾਪ ਕਰਨ ਦੀ ਪ੍ਰਵਿਰਤੀ ਕੁਝ ਜ਼ਿਆਦਾ ਹੈ, ਸਭ ਨਾਲੋਂ ਹੈ, ਜਿਸ ਬਾਬਤ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਫਰਮਾਨ ਕਰ ਦਿੱਤਾ, ਹਿੰਦੂ ਅੰਨਾ, ਭਾਵ ਉਹਦੇ ਦੋਨੇ ਅੱਖਾਂ ਹੀ ਹੈ ਨਹੀਂ। ਅੱਖਾਂ ਭਾਵੇਂ ਦਿਖਣ ਵਾਲੀਆਂ ਹੈ, ਪਰ ਜੋ ਸੋਚ ਵਾਲੀ ਅੱਖ ਆ ਨਾ, ਉਹਦੇ ਵੱਲੋਂ ਇਹ ਮਹਾ ਅਗਿਆਨੀ ਹੈ, ਮਹਾ ਅਗਿਆਨਤਾ ਦੇ ਵਿੱਚ ਡੁੱਬਿਆ ਹੋਇਆ। ਜਿੰਨੇ ਜਾਤ ਪਾਤ ਊਚ ਨੀਚ, ਇਹ ਸਭ ਕੁਝ ਇਸੇ ਧਰਮ ਦੀ ਦੇਣ ਹੈ ਕਿ ਕੇਵਲ ਤੋਂ ਕੇਵਲ ਇਸ ਧਰਮ ਨੇ ਹੀ ਦਿੱਤਾ ਹੋਇਆ ਹੈ ਸੰਸਾਰ ਨੂੰ।
ਭਾਵੇਂ ਮਨੂ ਸਿਮਰਤੀਆਂ ਹੋਣ, ਜਿਸ ਨੂੰ ਇਹ ਭਗਵਾਨ ਸਮਝਦੇ ਹੈ ਕਿ ਮਨੂ ਭਗਵਾਨ ਸੀ, ਉਹਦੇ ਗ੍ਰੰਥਾਂ ਦੇ ਵਿੱਚ ਪੜ੍ਹ ਕੇ ਦੇਖੋ, ਉਹ ਤਾਂ ਸਾਫ਼ ਸੁਥਰੀ ਗੱਲ ਕਹਿੰਦਾ, ਪਛ ਢੋਰ ਸੂਦਰ ਨਾਰੀ, ਚਾਰੋਂ ਤਾੜਨ ਕੇ ਅਧਿਕਾਰੀ। ਜਿੱਥੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਇਹਨਾਂ ਦੀ ਉਪਮਾ ਕਰਦੇ ਆ, ਉਸਤਤ ਕਰਦੇ ਆ, ਵਡਿਆਈ ਕਰਦੇ ਆ, ਆਪਣੇ ਮਿੱਤਰ ਬਣਾਉਂਦੇ ਆ, ਸਾਥੀ ਬਣਾਉਂਦੇ ਆ, ਨਾਲ ਬੈਠਦੇ ਆ, ਤੇ ਉਹਨਾਂ ਨੂੰ ਇਸ ਨੇ ਮਾੜਾ ਕਿਹਾ। ਆਪਣੀ ਵਿਚਾਰਧਾਰਾ ਮਿਲਦੀ ਨਹੀਂ। ਸਾਡੇ ਗੁਰੂ ਸਾਹਿਬਾਨ ਦੀ ਵਿਚਾਰਧਾਰਾ ਉਹਨਾਂ ਦੀ ਵਿਚਾਰਧਾਰਾ ਦੇ ਵਿਪਰੀਤ ਹੈ, ਉਲਟ ਹੈ। ਫਿਰ ਵੀ ਤੁਰਿਆ ਫਿਰਦਾ ਬਈ ਤੂੰ। ਫਿਰ ਵੀ ਜਿੰਨੇ ਵੀ ਫੰਕਸ਼ਨ ਹੁੰਦੇ ਆ ਨਾ, ਸਾਰੇ ਦੇ ਸਾਰੇ, ਹੁਣ ਨਵੇਂ ਆਵੇਗਾ ਇੱਕ ਜਿਹਨੂੰ ਕਹਿੰਦੇ ਰਕਸ਼ਾ ਬੰਧਨ, ਕਿ ਧਾਗੇ ਬੰਨ੍ਹ ਕੇ ਆਪਾਂ ਸਮਝਦੇ ਆ ਕਿ ਅਸੀਂ ਰਸਤੇ ਵਿੱਚ ਬੰਨੇ ਗਏ, ਪਰ ਉਹ ਤਾਂ ਆਪਾਂ ਨੂੰ ਵੀ ਪਤਾ ਵੀ ਕਿੰਨੇ ਕੁ ਬੰਨੇ ਹੋਏ ਆ। ਤੇ ਗੁਰੂ ਪਾਤਸ਼ਾਹ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤੈਨੂੰ ਹਮੇਸ਼ਾ ਲਈ ਕਦੇ ਨਾ ਉਤਰਨ ਵਾਲਾ ਇੱਕ ਕਕਾਰ ਪਹਿਨਾ ਦਿੱਤਾ। ਹੁਣ ਜਿਹੜੀ ਰੱਖੜੀ ਤੋਂ ਬਣੀ ਧਾਗੇ ਦੀ, ਇੱਕ ਦਿਨ, ਦੋ ਦਿਨ, ਤੀਜੇ ਦਿਨ ਲਾ ਕੇ ਸੁੱਟ ਦਿੰਦੇ ਆ। ਜੇ ਕੋਈ ਜ਼ਿਆਦਾ ਕੋਸਟਲੀ ਹੋ ਗਈ, ਭਾਵ ਕੋਈ ਗੋਲਡ ਦੀ ਦੇ ਦਿੰਦਾ, ਸੋਨੇ ਦੀ ਦੇ ਦਿੰਦਾ, ਉਹ ਤਾਂ ਭਈ ਆਪਣੀ ਆਪਣੀ ਹੁਣ ਜੇਬ ਦੀ ਅਵਸਥਾ ਹੁੰਦੀ ਹੈ ਕਿ ਉਸੇ ਹਿਸਾਬ ਨਾਲ ਭਾਈ ਦਿੰਦੇ। ਪਰ ਅਸਲ 'ਚ ਹਿੰਦੂਆਂ ਦਾ ਤਿਉਹਾਰ ਹੈ, ਸਿੱਖਾਂ ਦਾ ਇਹਦੇ ਨਾਲ ਸੰਬੰਧ ਹੀ ਕੋਈ ਨਹੀਂ ਹੈ। ਫੇਰ ਵੀ ਸਿੱਖ ਹੀ ਕਿ ਭੈਣਾਂ ਆਉਂਦੀਆਂ ਜਾਂਦੀਆਂ ਨੇ, ਜਾਓ ਭਾਈ, ਕਿਉਂ ਰੋਕੀਏ? ਅਸੀਂ ਤਾਂ ਕੇਵਲ ਤੋਂ ਕੇਵਲ ਦੱਸਦੇ ਹਾਂ ਕਿ ਖਾਲਸੇ ਨੂੰ, ਸਿੱਖ ਨੂੰ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਜੋ ਕੜਾ ਪਹਿਨਾ ਦਿੱਤਾ ਨਾ, ਇਹ ਧਾਗੇ ਵਾਲਾ ਰੱਖਾ, ਤਾਂ ਇਹ ਤਾਂ ਕੇਵਲ ਤੋਂ ਕੇਵਲ ਜਿਹੜਾ ਬੰਨ੍ਹਦਾ ਤੇ ਜੋ ਬਣਾਉਂਦਾ ਹੈ ਉਹਦੀ ਰੱਖਿਆ ਹੁੰਦੀ ਹੈ, ਉਹਦੇ ਨਾਲ ਨਾਤਾ ਰਹਿੰਦਾ ਨਾ। ਪਰ ਦਸਮ ਪਾਤਸ਼ਾਹ ਨੇ ਜੋ ਕਕਾਰ ਪਹਿਨਾ ਦਿੱਤਾ ਕੜਾ, ਇਹਦੇ ਬਹੁਤ ਸੰਸਕਾਰ ਨੇ ਬਈ। ਇਹ ਪਹਿਨਾ ਦਿੱਤਾ ਤੇ ਇਹਦੇ ਨਾਲ ਬਚਨ ਬੰਨ੍ਹ ਦਿੱਤਾ ਕਿ ਤੂੰ ਸਮਸਤ ਸੰਸਾਰ ਦੇ ਵਿੱਚ ਸਭ ਦਾ ਰੱਖਿਅਕ ਬਣ ਕੇ ਰਹਿਣਾ ਹੈ। ਜਿੱਥੇ ਵੀ ਕਿਸੇ ਨੂੰ ਦੁੱਖ ਤਕਲੀਫ ਆਉਂਦੀ ਹੈ, ਖੜਨਾ ਜਾ। ਧਾਗਿਆਂ ਵਾਲੇ ਤਾਂ ਆਪਣੇ ਨਹੀਂ ਆਪਣੇ ਨਾਲ ਖੜਦੇ ਹੁੰਦੇ। ਆਪਾਂ ਵੀ ਦੇਖਦੇ ਹਾਂ ਵੀ ਸਾਨੂੰ ਵੀ ਪਤਾ ਵੀ ਕਿਵੇਂ ਬਣਾ ਰਿਹਾ, ਕਿਵੇਂ ਕੋਈ ਬੰਨ੍ਹ ਰਿਹਾ ਵਾ। ਕੱਚਾ ਹੀ ਹੁੰਦਾ ਭਾਈ। ਤਿਉਹਾਰ ਹਿੰਦੂਆਂ ਦਾ, ਮਨਾਉਣਾ ਸਿੱਖਾਂ ਨੇ ਵੀ ਹੈ। ਇਸ ਤਰ੍ਹਾਂ ਬਹੁਤ ਤਿਉਹਾਰ ਨੇ ਭਾਈ, ਜਿੰਨੇ ਵੀ ਆਉਂਦੇ ਨਵੇਂ ਨਵੇਂ ਤਿਉਹਾਰ ਨੇ, ਕਿੰਨੇ ਦੱਸ ਦਈਏ, ਉਹਨਾਂ ਨੂੰ ਗਿਣਾਉਂਦੇ ਰਹੀਏ ਤੇ ਆਪਾਂ ਸ਼ਬਦ ਵਾਲੇ ਧਿਆਨ ਤੋਂ ਭਟਕ ਜਾਵਾਂਗੇ। ਹੁਣ ਵਿਚਾਰਧਾਰਾ ਨਹੀਂ ਮਿਲਦੀ, ਅਸੀਂ ਫਿਰ ਵੀ ਉਹਨਾਂ ਦੀ ਮੱਤ ਦੇ ਮਗਰ ਤੁਰੇ ਫਿਰਦੇ ਹਾਂ।
ਸਾਨੂੰ ਪਾਤਸ਼ਾਹ ਨੇ ਜੋ ਆਪਣੀ ਮੱਤ ਦਿੱਤੀ ਹੈ, ਇਹ ਮੱਤ ਦਰਸਾਉਂਦੀ ਹੈ ਕਿ ਤੁਸੀਂ ਬਹੁਤ ਉੱਚੇ ਕਾਲਜ ਯੂਨੀਵਰਸਿਟੀ ਵਿੱਚ ਪੜ੍ਹਦੇ ਹੋ। ਜਿਵੇਂ ਵੱਡੀਆਂ ਵੱਡੀਆਂ ਯੂਨੀਵਰਸਿਟੀਆਂ, ਸਕੂਲ, ਕਾਲਜ ਹੁੰਦੇ ਆ, ਉਹਨਾਂ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹਨਾ ਇੱਕ ਸੁਪਨਾ ਹੀ ਹੁੰਦਾ ਹੈ ਕਿ ਭਾਈ ਮੇਰਾ ਇਹ ਅੱਜ ਸੁਪਨਾ ਪੂਰਨ ਹੋ ਗਿਆ। ਦੁਨੀਆ ਦੇ ਵਿੱਚ ਹੋਵੇ ਭਾਵੇਂ ਹਿੰਦੁਸਤਾਨ ਦੇ ਵਿੱਚ, ਬਹੁਤ ਵੱਡੇ ਵੱਡੇ ਐਸੇ ਸਕੂਲ ਕਾਲਜ ਨੇ ਭਾਈ ਕਿ ਜਿੱਥੇ ਪੜ੍ਹਨਾ ਹਰ ਇੱਕ ਸਟੂਡੈਂਟ ਬੱਚੇ ਦਾ ਇੱਕ ਸੁਪਨਾ ਹੁੰਦਾ, ਪਰ ਹਰ ਇੱਕ ਦਾ ਪੂਰਾ ਨਹੀਂ ਹੁੰਦਾ, ਜਾਂ ਪੈਸੇ ਨਹੀਂ ਹੁੰਦੇ। ਜੇ ਪੈਸੇ ਹੈ ਤੇ ਉੱਥੇ ਦਾਖਲ ਹੋਣ ਵਾਸਤੇ ਜਿਹੜੇ ਗਿਆਨ ਦੀ ਲੋੜ ਹੈ ਉਹ ਨਹੀਂ ਹੁੰਦਾ। ਸੋ ਉਸੇ ਤਰ੍ਹਾਂ ਹੀ ਭਾਈ ਇਹ ਧਾਰਮਿਕ ਤੌਰ ਤੇ ਵੀ ਜੋ ਸਿੱਖੀ ਦਾ ਸਕੂਲ, ਸਿੱਖੀ ਦਾ ਜੋ ਘਰ ਹੈ ਨਾ, ਕਿ ਇੱਥੇ ਵੀ ਕੋਈ ਨਸੀਬਾਂ ਵਾਲੇ ਦਾਖਲ ਹੁੰਦੇ ਹੈ ਕਿ ਬਾਹਰੋਂ ਬਾਹਰੋਂ ਤਾਂ ਦੇਖ ਲਾਂਗੇ ਖੜ੍ਹ ਕੇ ਅਸੀਂ ਭਾਈ ਆਕਸਫੋਰਡ ਯੂਨੀਵਰਸਿਟੀ ਨੂੰ, ਅਸੀਂ ਵੀ ਦਾਰਜਲਿੰਗ ਡਲਹੌਜੀ ਦੇ ਸਕੂਲ ਕਾਲਜ ਦੇਖ ਲਾਂਗੇ, ਬਾਹਰੋਂ ਬਾਹਰੋਂ ਅੰਦਰ ਨਹੀਂ ਜਾ ਸਕਦੇ। ਕੰਡੀਸ਼ਨਾਂ ਨੇ ਭਾਈ, ਸ਼ਰਤਾਂ ਨੇ। ਉਸੇ ਤਰ੍ਹਾਂ ਹੀ ਧਾਰਮਿਕ ਤੌਰ ਤੇ ਅਸੀਂ ਗੁਰਦੁਆਰੇ ਤਾਂ ਬਾਹਰੋਂ ਬਾਹਰ ਦੇਖ ਸਕਦੇ ਹਾਂ, ਪਰ ਅੰਦਰ ਜਾਣ ਵਾਸਤੇ ਟਰਮ ਐਂਡ ਕੰਡੀਸ਼ਨਾਂ ਹੁੰਦੀਆਂ ਨੇ। ਗੁਰਦੁਆਰਾ ਇਹ ਨਹੀਂ ਹੈ ਕਿ ਜਿਹੜਾ ਆਪਾਂ ਚਾਰ ਦੀਵਾਰਾਂ ਖੜ੍ਹੀਆਂ ਕਰ ਦਿੱਤੀਆਂ ਗੁਰਦੁਆਰਾ ਬਣ ਗਿਆ। ਗੁਰੂ ਦਾ ਦਵਾਰ ਕਿੱਥੇ ਹੈ? ਗੁਰੂ ਨਾਨਕ ਸਾਹਿਬ ਦਾ ਗਿਆਨ ਕਿ ਗੁਰੂ ਦਾ ਦਵਾਰ ਹੈ ਗੁਰੂ ਨਾਨਕ ਸਾਹਿਬ ਦਾ ਜੋ ਗਿਆਨ ਹੈ, ਗਿਆਨ ਹੈ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ, ਕਿ ਗੁਰਬਾਣੀ ਦੇ ਵਿੱਚ ਆਪਣੇ ਮਨ ਨੂੰ ਜਦੋਂ ਜੋੜ ਲਏਗਾ ਨਾ, ਫਿਰ ਸਮਝੇਗਾ ਕਿ ਭਾਈ ਤੂੰ ਗੁਰੂ ਨਾਨਕ ਸਾਹਿਬ ਦੇ ਸਕੂਲ ਦੇ ਵਿੱਚ ਅੱਜ ਤੇਰੀ ਐਡਮਿਸ਼ਨ ਹੋ ਗਈ, ਤੈਨੂੰ ਉੱਥੇ ਜਾਣ ਦਾ ਮੌਕਾ ਮਿਲ ਗਿਆ ਭਾਈ, ਭਾਗਾਂ ਵਾਲਾ ਹੁੰਦਾ। ਇੱਥੇ ਤਾਂ ਭਾਵੇਂ ਜਿਵੇਂ ਮਰਜ਼ੀ ਆਪਾਂ ਗੁਰਦੁਆਰੇ, ਧਰਮਾਂ, ਮੰਦਰਾਂ, ਮਸਜਿਦਾਂ ਵਿੱਚ ਚਲੇ ਜਾਈਏ, ਪਰ ਅਸਲ ਜਿਹੜਾ ਘਰ ਹੈ ਨਾ, ਕਿ ਜਿਹੜਾ ਅਸਲੀ ਧਾਰਮਿਕ ਸਥਾਨ ਹੈ, ਉਸ ਅਵਸਥਾ ਤੱਕ, ਉਸ ਜਗ੍ਹਾ ਤੱਕ ਪਹੁੰਚਣਾ ਵਿਰਲੀਆਂ ਰੂਹਾਂ ਨੇ, ਵਿਰਲੀਆਂ ਹੀ ਆਤਮਾ ਹੁੰਦੀਆਂ ਜਿਹੜੀਆਂ ਉਸ ਜਗ੍ਹਾ ਪਹੁੰਚਦੀਆਂ। ਉੱਥੇ ਪਹੁੰਚਣ ਲਈ ਅਨੇਕਾਂ ਮੁਸ਼ਕਲਾਂ, ਔਖੀਆਂ ਘਾਟੀਆਂ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ। ਇੱਥੇ ਤਾਂ ਹੁਣ ਥੋੜ੍ਹੀ ਜਿਹੀ ਦੋ ਕਣੀਆਂ ਪੈ ਗਈਆਂ, ਕੀ ਜਾਣਾ, ਬਾਹਰ ਜਾਵਾਂਗੇ ਭਿੱਜ ਜਾਵਾਂਗੇ। ਤੇ ਬਾਬਾ ਫਰੀਦ ਜੀ ਤਾਂ ਕੁਛ ਹੋਰ ਹੀ ਕਹਿੰਦੇ ਆ। ਉਹ ਤਾਂ ਰੱਬ ਨਾਲ ਜਿਹੜੀ ਪ੍ਰੀਤ ਹੈ, ਗੁਰੂ ਮਹਾਰਾਜ ਨਾਲ ਪ੍ਰੀਤ ਹੈ, ਕਿ ਉਹਦੇ ਬਾਬਤ ਕਹਿੰਦੇ ਜਦੋਂ ਚੱਲੇ ਹੈ, ਗਲੀਆਂ ਚਿੱਕੜ ਦੂਰ ਕਰ ਨਾਲ ਪਿਆਰੇ ਨੇ ਹੋ, ਚੱਲਾਂ ਤਾਂ ਭਿੱਜੇ ਕੰਬਲੀ ਰਹਾਂ ਤਾਂ ਟੁੱਟੇ ਨੇ ਹੋ।
ਕਹਿੰਦੇ ਮੈਂ ਤੁਰਿਆ ਜਾਂਦਾ। ਆਪਾਂ ਵੀ ਵਿਚਾਰ ਕਰਕੇ ਹੀ ਬੈਠੇ ਹੁੰਦੇ ਹਾਂ ਨਾ। ਜੇ ਨਾ ਗਏ ਭਾਈ ਕੋਈ ਗੱਲ ਨਹੀਂ, ਰੱਬ ਤਾਂ ਅੰਦਰ ਹੀ ਹੈ। ਸਹੀ ਗੱਲ ਹੈ, ਫਿਰ ਤਾਂ ਕਦੇ ਬਣਾਵੋ। ਪਰ ਅੱਜ ਤੂੰ ਰੁਕਿਆ ਇਸ ਕਰਕੇ ਹੈ ਕਿ ਮੌਸਮ ਖਰਾਬ ਹੈ, ਬਾਰਿਸ਼ ਹੋ ਰਹੀ ਹੈ, ਗਲੀਆਂ ਗਲੀਆਂ ਨੇ, ਚਿੱਕੜ ਹੈ, ਪਾਣੀ ਹੈ, ਕੱਪੜਿਆਂ ਦੀ ਫਿਕਰ ਹੈ, ਗੁਰੂ ਨਾਲ ਮਿਲਣ ਦੀ ਫਿਕਰ ਨਹੀਂ ਹੈ ਕਿ ਅੱਜ ਜੇ ਮੈਂ ਗੁਰੂ ਦੇ ਨਾਲੋਂ ਟੁੱਟ ਗਿਆ ਨਾ, ਕਿ ਅੱਜ ਜੇ ਮੈਂ ਇਹ ਨਿਯਮ ਤੋੜ ਦਿੱਤਾ ਤੇ ਮੇਰਾ ਪ੍ਰੇਮ ਟੁੱਟ ਜਾਣਾ। ਜਦੋਂ ਪ੍ਰੇਮ ਟੁੱਟ ਗਿਆ ਨਾ ਤੇ ਫਿਰ ਪ੍ਰਮਾਤਮਾ ਨਾਲ ਨਾਤਾ ਹੀ ਨਹੀਂ ਰਹਿਣਾ ਕੋਈ। ਇੱਥੇ ਤਾਂ ਗੱਲ ਹੀ ਇੱਕ ਪ੍ਰੇਮ ਦੀ ਆਉਂਦੀ ਹੈ, ਗੋਬਿੰਦ ਭਾਉ ਭਗਤ ਕਾ ਭੁੱਖਾ, ਪ੍ਰੇਮ ਦਾ ਤਾਂ ਭੁੱਖਾ ਹੋ। ਇਹ ਵੀ ਜੋ ਔਖੀਆਂ ਘੜੀਆਂ ਆਉਂਦੀਆਂ, ਮੁਸ਼ਕਲਾਂ ਆਉਂਦੀਆਂ, ਸਮਝ ਲਓ ਕਿ ਪ੍ਰਮਾਤਮਾ ਦੇ ਤੂੰ ਨਜ਼ਦੀਕ ਜਾ ਰਿਹਾ ਹੈ। ਇਸ ਘੜੀ ਨੂੰ ਪਾਰ ਕਰਨਾ ਨਾ, ਕਿ ਇਸ ਔਖੀ ਘੜੀ ਨੂੰ ਪਾਰ ਕਰਨਾ, ਕਿ ਜਦੋਂ ਬਿਪਤਾ ਆਵੇ ਉਸ ਸਮੇਂ ਗੁਰੂ ਦੇ ਵੱਲ ਜਾਣਾ। ਸਭ ਕੁਝ ਢਹਿ ਗਿਆ, ਸਭ ਕੁਝ ਖਤਮ ਹੋ ਗਿਆ, ਕਿ ਉਸ ਸਮੇਂ ਗੁਰੂ ਨੂੰ ਹਮੇਸ਼ਾ ਯਾਦ ਰੱਖਣਾ, ਗੁਰੂ ਵੱਲ, ਗੁਰੂ ਨੂੰ ਨਹੀਂ ਭੁੱਲਣਾ। ਆਪਾਂ ਤਾਂ ਭੁੱਲ ਜਾਂਦੇ ਹਾਂ ਨਾ। ਹੁਣ ਬਾਬਾ ਫਰੀਦ ਜੀ ਮਹਾਰਾਜ ਕਹਿੰਦੇ ਹਨ, ਕਹਿੰਦੇ ਕੋਈ ਗੱਲ ਨਹੀਂ, ਮੇਰਾ ਤਨ ਭਿੱਜ ਜਾਵੇ, ਕੱਪੜੇ ਭਿੱਜ ਜਾਣ, ਭਿੱਜੋ ਸਿੱਜੋ ਕੰਬਲੀ। ਕਹਿੰਦੇ ਮੇਰੇ ਭਾਵੇਂ ਕੱਪੜੇ ਲਿਬੜ ਜਾਣ, ਖਤਮ ਹੋ ਜਾਣ, ਕੁਛ ਹੋ ਜਾਵੇ, ਕੋਈ ਪਰਵਾਹ ਨਹੀਂ। ਅੱਲਾਹ ਵਰਸੇ ਮੇਹੋ। ਕਹਿੰਦੇ ਜਿੰਨਾ ਮਰਜ਼ੀ ਰੱਬ ਮੀਂਹ ਪਾ ਲਾ, ਕੋਈ ਗੱਲ ਨਹੀਂ, ਮੈਂ ਖੁਰ ਹੀ ਜਾਊਂਗਾ। ਕਿ ਸਾਡੀ ਜੋ ਬਾਡੀ ਹੈ ਇਹ ਮਾਸ ਦੀ ਥੋੜ੍ਹੀ ਤਾਂ ਨੂਣ ਦੀ ਬਣੀ ਹੋਈ ਹੈ ਸਾਡੀ, ਤਾਂ ਸਾਨੂੰ ਤਾਂ ਇਹੀ ਭੁਲੇਖਾ ਰਹਿੰਦਾ। ਤੇ ਬਾਬਾ ਫਰੀਦ ਜੀ ਕਹਿੰਦੇ ਸਰੀਰ ਵੀ ਜਾਂਦਾ ਜਾਣ ਦੇ, ਕੋਈ ਗੱਲ ਨਹੀਂ। ਕਹਿੰਦੇ ਜਿੰਨਾ ਮਰਜ਼ੀ ਮੀਂਹ ਪਵੇ, ਜਾਏ ਮਿਲਾਂ ਤਿਨਾ ਸੱਜਣਾ। ਕਹਿੰਦੇ ਆਪਣੇ ਸੱਜਣ ਪ੍ਰੀਤਮ ਪਿਆਰੇ, ਇਹ ਇੱਕ ਨਿਯਮ ਹੁੰਦਾ ਭਾਈ ਇਹ, ਕਿ ਨਿਯਮ ਦੇ ਵਿੱਚ ਰਹਿਣਾ, ਅਸੂਲ ਦੇ ਵਿੱਚ ਰਹਿਣਾ, ਇਹ ਨਿੱਤ ਦਾ ਨੇਮ ਹੈ ਕਿ ਨਹੀਂ ਭਾਈ ਮੈਂ ਵਿਸਾਰ ਸਕਦਾ, ਨਹੀਂ ਤੋੜ ਸਕਦਾ, ਇਸ ਨੂੰ ਨਹੀਂ ਛੱਡ ਸਕਦਾ, ਭਾਵੇਂ ਜਿੰਨੀਆਂ ਮਰਜ਼ੀ ਮੁਸ਼ਕਲਾਂ ਆ ਜਾਣ, ਮਰਜ਼ੀ ਔਕੜਾਂ ਆ ਜਾਣ। ਤੇ ਬਾਬਾ ਫਰੀਦ ਜੀ ਕਹਿੰਦੇ ਹਨ, ਕਹਿੰਦੇ ਜਿੰਨਾ ਮਰਜ਼ੀ ਮਿਲ ਜਾਵੇ, ਪਰ ਮੈਂ ਆਪਣੇ ਪ੍ਰੀਤਮ ਪਿਆਰੇ ਦਾ ਦਰ ਨਹੀਂ ਛੱਡਣਾ। ਕਹਿੰਦੇ ਉਹਦਾ ਦਰ ਛੱਡ ਦਿੱਤਾ, ਮੈਨੂੰ ਕਿਤੇ ਢੋਈ ਨਹੀਂ ਹੈ। ਹੁਣ ਗੱਲ ਚੱਲੀ ਸੀ ਨਾ ਮਨ ਦੀ, ਕਿ ਜਿਹੜਾ ਸਾਡਾ ਮਨ ਆ ਨਾ ਸਰੀਰ ਦੇ ਵਿੱਚ, ਆਤਮਾ ਨੂੰ ਸਰੀਰ ਤਾਂ ਮਿਲਣੇ ਹੀ ਮਿਲਣੇ ਹੁੰਦੇ ਆ। ਮਨੁੱਖਾ ਸਰੀਰ ਨਹੀਂ ਤਾਂ ਪਸ਼ੂ ਪੰਛੀਆਂ ਵਾਲਾ ਜਾਂ ਹੋਰ ਜਿਸ ਤਰ੍ਹਾਂ ਦੀ ਉਹਦੀ ਜੂਨੀ ਉਹਦੇ ਕਰਮਾਂ ਮੁਤਾਬਕ ਬਣੀ ਹੁੰਦੀ ਹੈ, ਉਸ ਨੂੰ ਸਰੀਰ ਮਿਲ ਜਾਂਦਾ।
ਤੇ ਜਿਹੜਾ ਅੰਦਰ ਇਸ ਸਰੀਰ ਦੇ ਮਨ ਬੈਠਾ ਨਾ, ਇਹ ਤੈਨੂੰ ਧਰਮੀ ਵੀ ਬਣਾ ਦਿੰਦਾ, ਅਧਰਮੀ ਵੀ ਬਣਾ ਦਿੰਦਾ। ਭਾਵ ਚੋਰ ਠੱਗ ਵੀ ਇਸੇ ਮਨ ਨੇ ਬਣਾਉਣਾ ਤੇ ਦਾਨ ਪੁੰਨ ਕਰਨ ਵਾਲਾ ਵੀ ਤੈਨੂੰ ਇਸੇ ਮਨ ਨੇ ਬਣਾਉਣਾ ਏ। ਇਹੀ ਮਨ ਤੈਨੂੰ ਸਭ ਕੁਝ ਸਿੱਧੇ ਔਰ ਗਲਤ ਮਾਰਗ ਤੇ ਲੈ ਕੇ ਜਾਂਦਾ ਹੈ। ਹੁਣ ਇੱਕ ਮਨ ਸੋਚਦਾ ਕਿ ਨਹੀਂ ਬਈ, ਮੇਰਾ ਤਾਂ ਉਸ ਵਾਹਿਗੁਰੂ ਨਿਰੰਕਾਰ ਬਗੈਰ, ਕਿ ਅਕਾਲ ਪੁਰਖ ਤੋਂ ਬਗੈਰ ਮੇਰਾ ਪਾਰ ਉਤਾਰਾ ਕੋਈ ਨਹੀਂ। ਦੂਸਰਾ ਮਨ ਕਹਿੰਦਾ ਹੈ ਕਿ ਜਿਹੜਾ ਮੈਂ ਸੰਸਾਰ 'ਚ ਸਵਾਦ ਨੂੰ ਲੱਗਿਆ ਹੋਇਆ ਨਾ, ਕਿ ਜਿਹੜਾ ਉਸ ਨੂੰ ਸੰਸਾਰ ਦੇ ਵਿੱਚ ਆ ਕੇ ਸੰਸਾਰ ਦਾ ਸਵਾਦ ਲੱਗ ਗਿਆ, ਇਹੀ ਇਹਨੂੰ ਮਰਵਾ ਦਿੰਦਾ। ਜਿਵੇਂ ਜੀਵ ਜੰਤੂ ਹੈ, ਉਹ ਜਦੋਂ ਵੀ ਆਉਂਦੇ ਹਨ, ਜਦੋਂ ਵੀ ਮਰਦੇ ਹੈ, ਲਾਲਚ ਵਸੀ ਮਰਦੇ ਆ ਭਾਈ। ਮੱਛੀ ਹੈ, ਮੱਛੀ ਖੁਦ ਇੱਕ ਮਾਸ ਹੈ, ਪਰ ਇੱਕ ਮਾਸ ਦੇ ਛੋਟੇ ਜਿਹੇ ਟੁਕੜੇ ਕਰਨ ਕਰਕੇ ਆਪਣੀ ਜਾਨ ਗਵਾ ਬਹਿੰਦੀ। ਹਾਥੀ ਹੈ, ਕਿੱਡਾ ਵੱਡਾ ਸਰੀਰ ਹੈ ਉਹਦਾ ਭਾਈ, ਕਿ ਕਿੱਡੇ ਕਿੱਡੇ ਪੇੜਾਂ ਨੂੰ ਢਾਹ ਦਿੰਦਾ, ਪੁੱਟ ਦਿੰਦਾ ਉਹ, ਕਿੰਨੀ ਸ਼ਕਤੀ ਹੁੰਦੀ ਹੈ ਉਹਦੇ ਵਿੱਚ।